ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਹੜਕੰਪ ਮਚ ਗਿਆ ਸਵੇਰੇ ਜਦੋਂ ਕਾਂਗਰਸ ਪਾਰਟੀ ਦੇ ਉਮੀਦਵਾਰ, ਦੋ ਵਾਰ ਸਾਂਸਦ ਅਤੇ ਮੰਤਰੀ ਭਾਰਤ ਭੂਸ਼ਣ ਸੰਮਣ ਨੂੰ ਨੋਟਿਸ ਆਇਆ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਦਾ। ਹੜਕੰਪ ਮਚ ਗਿਆ ਕਿ 8 ਜੂਨ ਨੂੰ ਚਲੇ ਜਾਣਗੇ ਹਿਰਾਸਤ ਵਿੱਚ ਵਿਜੀਲੈਂਸ ਦੀ ਭਾਰਤ ਭੂਸ਼ਣ ਆਸ਼ੂ। ਬਾਅਦ ਵਿੱਚ ਮੌਕੇ ਤੇ ਯੂ ਟਰਨ ਲੈ ਲਿਆ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ, ਕਿਹਾ ਕਿ ਇਹ ਸਾਨੂੰ ਦੱਸਿਆ ਨਹੀਂ ਗਿਆ। ਦੂਸਰੇ ਪਾਸੇ ਉਹਨਾਂ ਨੇ ਇਲਜ਼ਾਮ ਲਗਾਇਆ ਭਾਰਤ ਭੂਸ਼ਣ ਆਸ਼ੂ ਤੇ ਕਿ ਭਾਰਤ ਭੂਸ਼ਣ ਆਸ਼ੂ ਅਤੇ ਜਿਹੜਾ SSP ਜਿਸ ਵੱਲੋਂ ਸੰਮਣ ਭੇਜਿਆ ਗਿਆ ਸੀ, ਇਹ ਕਲਾਸਮੇਟ ਨੇ ਭਾਰਤ ਭੂਸ਼ਣ ਆਸ਼ੂ ਅਤੇ ਜਗਪ੍ਰੀਤ ਸਿੰਘ, ਯਾਨੀ ਕਿ ਦੋਨਾਂ ਦੀ ਮਿਲੀ ਭੁਗਤ ਦੇ ਕਾਰਨ ਸੰਮਣ ਭੇਜੇ ਗਏ। ਹਮਦਰਦੀ, ਸਿੰਪਥੀ ਲੈਣਾ ਚਾਹੁੰਦਾ ਹੈ ਲੁਧਿਆਣਾ ਪੱਛਮੀ ਦੇ ਲੋਕਾਂ ਦੀ। ਭਾਰਤ ਭੂਸ਼ਣ ਆਸ਼ੂ ਦੀ ਬੜੇ ਵੱਡੇ ਪੱਧਰ ਤੇ ਹਾਰ ਹੋਵੇਗੀ। ਇਹ ਇਲਜ਼ਾਮ ਲਗਾ ਦਿੱਤੇ ਸੂਬੇ ਦੇ ਮੁੱਖ ਮੰਤਰੀ Bhagwant Mann ਨੇ ਅਤੇ ਸਮੁੱਚੀ ਜਿਹੜੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ ਕਿ ਇਹ ਸਾਰਾ ਸ਼ੜਯੰਤਰ ਭਾਰਤ ਭੂਸ਼ਣ ਆਸ਼ੂ ਵੱਲੋਂ ਕੀਤਾ ਗਿਆ ਕਿ ਜਿਹੜੇ SSP ਨੇ ਇਸ ਨੂੰ ਸੰਮਣ ਜਾਂ ਉਹਨੂੰ ਨੋਟਿਸ ਕਹਿ ਦਈਏ ਭੇਜੇ ਨੇ, ਉਹ ਭਾਰਤ ਭੂਸ਼ਣ ਆਸ਼ੂ ਦੇ ਕਲਾਸਮੇਟ ਨੇ। 2017 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਤੋਂ ਬਾਅਦ ਜਦੋਂ ਮਾਲ ਮੰਤਰੀ ਬਣੇ ਸੀ ਭਾਰਤ ਭੂਸ਼ਣ ਆਸ਼ੂ, ਇਹਨਾਂ ਨੇ ਵਿਜੀਲੈਂਸ SSP ਦੀ ਸਪੋਰਟ ਕੀਤੀ ਸੀ, ਇਸ ਕਰਕੇ ਉਹ SSP ਬਣੇ। ਬਾਅਦ ਵਿੱਚ ਮੌਕੇ ਤੇ SSP ਨੂੰ ਸਸਪੈਂਡ ਕਰ ਦਿੱਤਾ ਗਿਆ। ਸਸਪੈਂਡ ਕਰਨ ਤੋਂ ਬਾਅਦ ਇਹ ਮਾਮਲਾ ਸਾਹਮਣੇ ਆਇਆ ਹੈ ਕਿ ਉਹ SSP Sanjiv Arora ਦੇ OSD ਅਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ OSD ਦੇ ਦਬਾਅ ਹੇਠ ਆ ਕੇ ਉਹਨਾਂ ਨੇ ਸੰਮਣ ਜਾਰੀ ਕੀਤੇ। ਸੋਸ਼ਲ ਮੀਡੀਆ ਤੇ ਵੀਡੀਓ ਤਸਵੀਰਾਂ ਨਸ਼ਰ ਹੋ ਰਹੀਆਂ ਨੇ, ਜਿੱਥੇ OSD ਜਿਹੜੇ ਨੇ Bhagwant Mann ਦੇ, ਦੂਸਰੇ ਪਾਸੇ Sanjiv Arora ਦੇ, ਉਹ ਗੱਲਬਾਤ ਕਰ ਰਹੇ ਨੇ। ਜਿਹੜੇ SSP ਵੱਲੋਂ ਅੱਜ ਨੋਟਿਸ ਭੇਜਿਆ ਗਿਆ ਭਾਰਤ ਭੂਸ਼ਣ ਆਸ਼ੂ ਨੂੰ, ਯਾਨੀ ਕਿ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਭਾਰਤ ਭੂਸ਼ਣ ਆਸ਼ੂ ਨੇ ਜਿਹੜੇ ਉਹਨੇ SSP ਦੇ ਨਾਲ ਮਿਲ ਕੇ ਉਹਨਾਂ ਦੀ ਮਿਲੀ ਭੁਗਤ, ਹਮਦਰਦੀ ਲੈਣ ਦੇ ਕਾਰਨ ਵੋਟਰਾਂ ਦੀ ਜਿਹੜੇ ਨੇ ਸਾਨੂੰ ਸੰਮਣ ਆਪਣੇ ਆਪ ਨੂੰ ਭੇਜ ਦਿੱਤੇ, ਤੇ ਦੂਸਰੇ ਪਾਸੇ ਹੁਣ ਸਬੂਤ ਕੱਢ ਕੇ ਲੈ ਕੇ ਆ ਗਏ ਨੇ ਵੱਖ-ਵੱਖ ਚੈਨਲ ਕਿ Bhagwant Mann ਦੇ OSD ਅਤੇ Sanjiv Arora ਦੇ OSD ਨੇ ਦਬਾਅ ਪਾਇਆ ਸੀ ਵਿਜੀਲੈਂਸ ਦੇ SSP ਤੇ, ਜਿਸ ਦਾ ਨਾਮ ਜਗਪ੍ਰੀਤ ਦੱਸਿਆ ਜਾ ਰਿਹਾ ਹੈ। ਉਹਨਾਂ ਨੇ ਦਬਾਅ ਹੇਠ ਆ ਕੇ ਸੰਮਣ ਭੇਜ ਦਿੱਤੇ।
ਭਾਰਤ ਭੂਸ਼ਣ ਆਸ਼ੂ ਨੂੰ। ਭਾਰਤ ਭੂਸ਼ਣ ਆਸ਼ੂ ਸਹੀ ਹੈ ਜਾਂ ਸੂਬੇ ਦਾ ਮੁੱਖ ਮੰਤਰੀ Bhagwant Mann ਸਹੀ ਹੈ? ਯਾਨੀ ਕਿ ਜਿਹੜੇ ਜ਼ਿਆਦਾਤਰ ਲੋਕ ਕਹਿ ਰਹੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ OSD ਵੱਲੋਂ ਅਤੇ Sanjiv Arora ਦੇ OSD ਵੱਲੋਂ ਇਹ ਭੇਜੇ ਗਏ ਨੇ, ਕਿਉਂਕਿ Sanjiv Arora ਹਾਰਦੇ ਨਜ਼ਰ ਆ ਰਹੇ ਨੇ ਹਲਕਾ ਲੁਧਿਆਣਾ ਪੱਛਮੀ ਤੋਂ, ਇਸ ਕਰਕੇ ਦਬਾਅ ਪਾਇਆ ਜਾ ਰਿਹਾ ਹੈ ਆਮ ਆਦਮੀ ਪਾਰਟੀ ਵੱਲੋਂ। ਧੰਨਵਾਦ।